man mm -hmm. mm -hmm. mm -hmm. ਅਤੇ ਬਾਬਾ ਹਿਰਾਜ ਜੀ ਨੇ ਤਕਰੀਬ 50 ਸਾਲ ਤੋਂ ਮਨਾ ਰਹੇ ਹਰ ਨਗਰ ਬਹੁਤ ਸਰਦਾ ਦੇ ਨਾ ਭਾਵਨਾ ਨਾਲ ਮਨਾ ਰਹੇ ਨੇ ਹਾਂ ਔਰ ਬਾਬਾ ਹਿਲਾ ਜੀ ਸਾਡੇ ਭਾਵਨਾ ਚੰਨੀ ਪੂਰੀਆਂ ਕਰਦੇ ਨੇ ਸਾਰੀ ਕਿਰੀ ਮੰਗ ਪੂਰੀ ਕਰਦੇ ਨੇ ਬੱਚਾ ਬੱਚਾ ਅਲੇ ਬਾਬਾ ਹਰ ਦਾ ਹਾਜ਼ਿਰ ਹੋ ਜਰੇ ਹਾਂਜੀ ਸੰਗਤ ਦਾ ਪੂਰਾ ਨੇੜੇ ਵਣਿਆ ਦਾ ਜੀ ਨੂੰ ਧੰਨਵਾਦ ਕਰਦੇ ਹਾਂ ਹਾਂ ਹਰ ਇੱਕ ਲੱਕੜਪੁੰਡਿਆਂ ਨੇ ਸਾਡੇ ਪਾਸੀ ਮਿਲਾਈ ਦੋ ਤੇ ਬਾਕੀ ਕੋਈ ਪ੍ਰੋਬਲਮ ਆ ਜ਼ਰੂਰ ਆ ਜਾਂਦੀਆਂ ਨੇ ਉਹ ਵੀ ਜਦੋਂ ਉਹਦੇ ਤੇ ਕੰਮ ਪੂਰੀਆ ਕਰਾਂਗੇ ਪਤਾ ਲੱਗੇ ਅੰਦਰ ਹਾਂਜੀ ਜਿੱਦਾਂ ਕਿ ਉਹ ਕਈ ਵਾਰਸ ਪੈਂਦੀ ਹੈ ਵਾਰਸੇ ਵਿੱਚ ਬੜੀ ਸਮੱਸਿਆ ਆਉਂਦੀ ਆ ਵਾਰਸਾ ਅੱਜ ਮੈਂ ਸੈੱਟ ਵਗੈਰਾ ਸੀ ਤੂੰ ਹੋਰ ਵੀ ਕੋਈ ਜਗ੍ਹਾ ਵਗੈਰਾ ਲੱਤੀ ਹੁਣ ਹਾਂਜੀ ਜਗ੍ਹਾ ਲਈ ਪਈ ਆ ਕੋਈ ਥੋੜੀ ਜੀ ਪ੍ਰੋਬਲਮ ਚੱਲ ਰਹੀ ਆ ਜਦੋਂ ਉਹ ਪ੍ਰੋਬਲਮ ਹੱਲ ਹੋਊਗੀ ਮਾਲਕ ਨੇ ਕਰਤੀ ਅਸੀਂ ਉੱਥੇ ਬਣਾ ਰਹੇ ਹਾਂ ਮੰਗਰਦਾ ਦਾ ਕਰੀਬਨ ਹਲਖੜਾ ਉੱਥੇ ਚਲੇ ਜਾ ਹੂੰ ਬਹੁਤ ਵਾੜਾ ਬੜੀਆ ਬਣ ਜਾਣਾ ਕਿਉਂ ਸੰਗਤ ਬਾਧਰੀ ਆ ਦੋਨੋਂ ਪਰਦੇਨ ਬਾਬਾ ਅੰਦਰ ਜੀ ਦੇ ਬਹੁਤ ਜਿਆਦੇ ਭਾਵਨਾ ਨਾਲ ਸੰਗਤ ਆਈ ਹੈ ਇਹ ਦੇਵਗਨ ਪਰਿਵਾਰ ਹੋਏ ਜਿੱਥੇ ਵੀ ਬੈਠੇ ਆ ਉਹ ਹਰ ਬਰਸੀ ਨੂੰ ਆਉਂਦੇ ਆ ਜੀ ਆਗੇ ਬਾਬਾ ਜੀ ਨੂੰ ਨਿਮਰਿਆ ਕਰਦੇ ਹੂੰ ਇਸ ਕਰਕੇ ਸਾਨੂੰ ਵੀ ਵਧਾਉਣਾ ਪੈਣਾ ਹਾਂਜੀ ਕਿੰਨੀ ਕੀ ਸੰਗਤ ਆਈ ਅੱਜ ਸੰਗਤ तकरीबन ਕੋਈ ਗੈਰ-ਪ੍ਰਤੀ ਨਹੀਂ ਹੈਗੀ ਇਸ ਤਰ੍ਹਾਂ ਵੀ ਹਰ ਇੱਕ ਸਾਲ ਮਨਾਈ ਜਾਂਦੀ ਹੈ ਇਹਨਾਂ ਦੀ ਹੂੰ ਕੁਝ ਸੰਗਤ ਗਿਰਦੀ ਦਾ ਪਤਾ ਹੀ ਲੱਗ ਰਿਹਾ ਹੁਣ ਲੜੀ ਚੱਲ ਰਹੀ ਦੀ ਵੀ ਬਾਅਦ ਅੱਗੇ ਨੂੰ ਸੰਗਤ ਵਧਦੀ ਜਾਂਦੀ ਹੈ ਵਧਦੀ ਜਾਂਦੀ ਹੈ ਅੱਗੇ ਤੋਂ ਹੁਣ ਬਰਸੀ ਦਾ ਬਾਦਵੀ ਪਾਠ ਹੋਰ ਨਿਹਾਰੇ ਦੋ ਜੀ ਇਸ ਕਰਕੇ ਬਾਬਾ ਹਰਿਕਰ ਜੀ ਦੀਆਂ ਭਾਵਨਾ ਪੂਰੀਆਂ ਕਰਦੇ ਆ ਉਹਨੀਆਂ ਸੰਗਤ ਦੀ ਸ਼ਰਧਾ ਵਧਦੀ ਜਾਂਦੀ ਹੈ ਇਸ ਕਰਕੇ ਜੀ ਕਮੇਟੀ ਬਣੋਂ ਪਰ ਹਮਦਰ ਲੱਗ ਰਹੇ ਵਸਨੀਕ ਸਾਰੇ ਸੰਗਤ ਦਾ ਦੂਰ ਨੇੜੇ ਜੀ ਨੂੰ ਧੰਨਵਾਦ ਕਰਦੇ ਆ ਉਹਨਾਂ ਦਾ ਬਹੁਤ ਧੰਨਵਾਦ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪੰਡ ਹਰਿਉਂਕਲਾ ਮਿਥੇ ਨਗਰ ਨਿਵਾਸੀ ਸੰਜੋਗ ਨਾਲ ਤੇ ਗੋਲਕਾਨੋ ਪ੍ਰਬੰਧ ਕਮੇਟੀ ਵਿਚ ਸਹਿਯੋਗ ਨਾਲ ਧੰਨਵਾਦ ਆ ਪਾ ਹਰੀ ਦਾਸ ਜੀ ਦੇ ਵਰਸੀ ਜਗਰਾਮ ਨੂੰ ਲੜੀਵਾਰ ਚੱਲ ਰਹੇ ਭੋਗਾਂ ਦੇ ਪਾਠਾਂ ਦੇ ਭੋਗ ਪਾਏ ਗਏ ਨੇ ਸੋ ਬੜੇ ਸ਼ਰਧਾ ਨਾਲ ਨਗਰ ਨਿਵਾਸੀਆਂ ਸੰਜੋਗ ਨਾਲ ਮਨਾਇਆ ਗਿਆ ਜਿੰਨੀ ਵੀ ਦੂਰੋਂ ਨੇੜੋਂ ਆਇ ਸੰਗਤ ਦਾ ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ ਜੋ ਵੀ ਕਿਸੇ ਨੇ ਤਿਲ ਪੁੱਲ ਭੇਟਾ ਜਿੰਨੀ ਵੀ ਬਾਤ ਚੜ ਕੇ ਪਾਈ ਆ ਸਭ ਦਾ ਦੂਰੋਂ ਨੇੜੋਂ ਆਇਆਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਪੰਚੜ ਚੜ੍ਹ ਕੇ ਜਿੰਨੇ ਵੀ ਬਹੁਤੋ ਵੱਤ ਪ੍ਰੋਗਰਾਮ ਚ ਜਿੰਨਾ ਵੀ ਆਪਣੇ ਵੱਲੋਂ ਕੋਸ਼ਿਸ਼ ਕੋਰ ਦੁਆਰਾ ਪੰਥ ਕਮੇਟੀ ਵੱਲੋਂ ਕਰੀ ਗਈ ਆ ਕਿ ਹਰ ਤਰ੍ਹਾਂ ਦੀਆਂ ਸਮੱਸਿਆਵਾਂ ਪੂਰੀਆਂ ਕਰੀਆਂ ਜਾਣ ਪਰ ਕੋਸ਼ਕ ਫਿਰ ਵੀ ਰਹਿ ਜਾਂਦੀਆਂ ਨੇ ਜਿਵੇਂ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਤਾਂ ਹੋ ਗਿਆ ਪਾਰਕਿੰਗ ਦੀ ਗੁੱਡੀ ਘਰ ਕੋਲ ਜਗ੍ਹਾ ਲਈ ਪਈ ਹੈ ਜੀ ਉਹ ਜਲਦੀ ਹੀ ਉਹਦੀ ਪਾਰਕਿੰਗ ਬਣਾ ਕੇ ਉਹ ਹੋ ਦਿੱਤੀ ਜਾਊਗੀ ਜਿਵੇਂ ਕਿ ਕੁਛ ਕਲੈਡ ਦੀ ਪ੍ਰੋਬਲਮ ਆਈ ਹੈ ਕਿ ਲੈਟਰ ਦੀ ਕੋਈ ਉਸ ਕਾਰਨ ਕਰਕੇ ਉਹ ਵੀ ਸਾਰਾ ਅੰਕੇ ਤੋਂ ਜਿੰਨਾ ਬਤੂ ਬਤੂ ਸਾਦਾ ਜਨਰੇਟਰ ਦੀ ਹੱਲ ਕਰਕੇ ਬੜਾ ਜਨਰੇਟਰ ਕਰਕੇ ਸਮੱਸਿਆ ਦੂਰ ਕੀਤੀ ਜਾਣੀ ਆ। ਤੁਬ ਬਹੁਤ ਜਿੰਨੀ ਵੀ ਸੰਗਤ ਆਈ ਆ ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆਂ। ਕੋਈ ਗਲਤੀ ਭੁੱਲ ਚੁੱਕੇ ਹੋਵੇ ਤਾਂ ਮਾਫ਼ੀ ਚਾਹੁੰਦੇ ਆਂ। ਸੋ ਧੰਨਵਾਦ ਬਾਹਰ ਦਾ ਜੀ ਦੀ ਪਾਰ ਕਿਰਪਾ ਸਦਕਾ ਹਰ ਸਾਲ ਦੀ ਤਰ੍ਹਾਂ ਰੱਖੜ ਪੁੰਨਿਆਂ ਨੂੰ ਪਾਪਾ ਜੀ ਦੀ ਵਰਸੀ ਮਨਾਈ ਜਾਂਦੀ ਹੈ। ਸੋ ਸਭ ਦਾ ਆਮਦ ਸਾਹਿਬ ਨੂੰ ਤਾਂ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਜਿਹੜੇ ਸਲਾਨਾ ਵਰਸੀ ਕਰਾਈਗੇ ਕੀ ਕਰਨੇ ਚਾਹੁੰਦੇ ਆਂ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਦਾ ਖਾਲਸਾ ਸਾਹਿਬ ਜੀ ਦੀ ਫਤਿਹ ਧੰਨ ਧੰਨ ਬਾਬਾ ਹਰੀਦਾਰ ਜੀ ਦੀ ਰਖੜ ਪੁੰਨਿਆਂ ਨੂੰ ਹਰ ਸਾਲ ਹਰੇਕ ਪਿੰਡ ਦੇ ਵਿੱਚ ਵਰਸੀ ਮਨਾਇ ਜਾਂਦੀ ਹੈ ਜੀ ਤੇ ਲੋਕ ਵੱਧ ਤੋਂ ਵੱਧ ਚੜ ਕੇ ਹਿੱਸਾ ਪਾਉਂਦੇ ਨੇ ਤੇ ਬਹੁਤ ਜ਼ਿਆਦਾ ਇਕੱਠ ਹੁੰਦਾ ਇੱਥੇ ਸ਼ਰਧਾ ਲੋਕਾਂ 'ਚ ਬਹੁਤ ਜ਼ਿਆਦਾ ਸੁੱਖਾਂ ਵਾਰ ਆਉਂਦੀਆਂ ਨੇ ਤੇ ਕੁਝ ਸਾਡੇ ਬੱਚੇ ਜੋ ਬਾਹਰ ਗਏ ਨੇ ਉਹਨਾਂ ਨੇ ਬਹੁਤ ਸੇਵਾ ਭੇਜੀ ਕਿਸੇ ਨੇ ਮਾਇਆ ਦੇ ਰੂਪ ਚ ਸੇਵਾ ਦਿੱਤੀ ਹੈ ਕਿਸੇ ਨੇ ਦੁੱਧ ਦੇ ਰੂਪ ਚ ਕਿਸੇ ਨੇ ਰਾਸ਼ਨ ਭੇਜਿਆ ਕਮੇਟੀ ਸਾਰਿਆਂ ਦਾ ਧੰਨਵਾਦ ਕਰਦੀ ਆ ਤੇ ਸਾਰਿਆਂ ਨੂੰ ਕਹਿੰਦੀ ਆ ਵੀ ਭਾਈ ਅੱਗੇ ਤੋਂ ਵੱਧ ਚੜ ਕੇ ਹੋਰ ਹਿੱਸਾ ਪਾਇਆ ਕਰੋ ਤਾਂ ਕਿ ਆਪਾਂ ਬਾਬਾ ਜੀ ਦੀ ਵਰਸੀ ਨੂੰ ਹੋਰ ਚਾਹ ਨਾ ਮਨਾ ਸਕੀਏ ਉਹ ਜਿਹੜਾ ਗੂਟੇ ਵਗਰੇ ਵੀ ਬੰਡਲ ਲੱਗੇ ਕਿਉਂਕਿ ਇਹਨੇ ਰਿਐਕ ਰੱਖੇ ਹਾਂ ਹਾਂ ਜੀ ਅੱਜ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰੋਟੀਆਂ ਦੀ ਸੇਵਾ ਤੇ ਬੂਟੇ ਵੀ ਦਿੱਤੇ ਜਾਣਗੇ ਹਰ ਇੱਕ ਪਰਿਵਾਰ ਨੂੰ ਜੋ ਵੀ ਆਏ ਨੇ ਇਥੇ ਕਬੂਟਾ ਦਿੱਤਾ ਜਾਊਗਾ ਤੇ ਸਰਦਾਰ ਜਦਾਰ ਸਿੰਘ ਢਿੱਲੋਂ ਜੀ ਤੇ ਹਰਪ੍ਰੀਤ ਲੰਬੜਦਾਰ ਉਹਨਾਂ ਨੇ ਬਹੁਤ ਸੇਵਾ ਕੀਤੀ ਹੈ ਤੇ ਉਹਨਾਂ ਵੱਲੋਂ ਬੂਟਿਆਂ ਦੀ ਸੇਵਾ ਵੀ ਲਈ ਗਈ ਹੈ ਤੇ ਬੂਟੇ ਵੰਡਣਗੇ ਵੀ ਤੇ ਇਹਨਾਂ ਨੇ ਵਰਸੀ ਦੇ ਵਿੱਚ ਬਹੁਤ ਜ਼ਿਆਦਾ ਸੇਵਾ ਕੀਤੀ ਹੈ ਤੇ ਕਮੇਟੀ ਇਹਨਾਂ ਦਾ ਵੀ ਧੰਨਵਾਦ ਕਰਦੀ ਆ ਤੇ ਸਾਡੇ ਕੈਸ਼ੀਵਰ ਜਨਾ ਮੋਹਨ ਸਿੰਘ ਜੀ ਇਹਨਾਂ ਨੇ ਵੀ ਬਹੁਤ ਜ਼ਿਆਦਾ ਸੇਵਾ ਕੀਤੀ ਹੈ ਤੇ ਮੈਂ ਲੋਕਾਂ ਨੂੰ ਹੋਰ ਰਿਸਿਟ ਕਰੂੰਗਾ ਵੀ ਵਰਸੀ ਦੇ ਦਿਨਾਂ ਦੇ ਵਿੱਚ ਮੋਹਨ ਸਿੰਘ ਜੀ ਨੂੰ ਆ ਕੇ ਮਿਲਿਆ ਜਾਵੇ ਨਵੇਂ ਬੱਚੇ ਨੇ ਜਿਹੜੇ ਆ ਕੇ ਇਹਨਾਂ ਨੂੰ ਮਿਲਣ ਤਾਂ ਕਿ ਇਹਨਾਂ ਦਾ ਥੋੜਾ ਜਿਹਾ ਵਜਨ ਘਟਾਈਏ ਕਿਉਂਕਿ ਸਾਰਾ ਦਿਨ ਭੱਜੇ ਨੱਠੇ ਫਿਰਦੇ ਨੇ ਇਕੱਲੇ ਨੇ ਮੈਂ ਇਹੀ ਅਪੀਲ ਕਰੂੰਗਾ ਨਗਰ ਵਾਸੀਆਂ ਨੂੰ ਵੀ ਇਹਨਾਂ ਨੂੰ ਮਿਲ ਕੇ ਇਹਨਾਂ ਦਾ ਥੋੜਾ ਜਿਹਾ ਵਜਨ ਘਟਾਇਆ ਜਾਵੇ ਤਾਂ ਕਿ ਨਵੇਂ ਮੁੰਡੇ ਆ ਕੇ ਕੰਮ ਕਰਨ ਤੇ ਇਹਨਾਂ ਨੂੰ ਤਾਂ ਵਜਨ ਘਟਾਇਆ ਜਾਵੇ ਨਹੀਂ ਤਾਂ ਤੇ ਸਰ ਪਿੰਡ ਵਾਲਿਆਂ ਦਾ ਕਿਨਕਸ ਹੋ ਜਾਊਗਾ ਪਿੰਡ ਵਾਲਿਆਂ ਦਾ ਜੀ ਬਹੁਤ ਸਹਿਯੋਗ ਆ ਨਗਰ ਦਾ ਦਾ ਜੀ ਧੰਨਵਾਦ ਕਰਦੇ ਆ ਜੀ ਸਾਰੇ ਨਗਰ ਦਾ ਸਹਿਯੋਗ ਆ ਜੀ ਇਲਾਕੇ ਦਾ ਵੀ ਸਹਿਯੋਗ ਆ ਜੀ ਦੇਸ਼ਾਂ ਵਿਦੇਸ਼ਾਂ ਚ ਬੈਠੀ ਸੰਗਤ ਦਾ ਵੀ ਸਹਿਯੋਗ ਆ ਜੀ ਤੇ ਇੱਥੇ ਦਾ ਹਰ ਸਾਲ ਰਖੜ ਪੁੰਨਿਆਂ ਨੂੰ ਬਾਬਾ ਜੀ ਦੀ ਅਸੀਂ ਵਰਸੀ ਮਨਾਉਂਦੇ ਆ ਤੇ ਸੁੱਖਾਂ ਵਾਰ ਆਉਂਦੀਆਂ ਨੇ ਜੀ ਤੇ ਅਸੀਂ ਕਮੇਟੀ ਨਕਰ ਇਲਾਕਾ ਵਾਸੀਆਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਆ ਤੇ ਕਿੰਨੇ ਦਿਨ ਦਾ ਪ੍ਰੋਗਰਾਮ ਹੁੰਦਾ ਜੋਰਾ ਸਾਡਾ ਜੀ ਇੱਥੇ ਲੜੀ ਚੱਲਦੀ ਆ ਜੀ ਬਾਬਾ ਜੀ ਦੀ ਅਖੰਡ ਪਾਠ ਸਾਹਿਬ ਉਹਨਾਂ ਦੀ ਲੜੀ ਚੱਲਦੀ ਹੈ 20-20 ਪਾਠ ਵੀ ਹੁੰਦੇ ਨੇ 25-25 ਪਾਠ ਵੀ ਹੁੰਦੇ ਨੇ ਹੁਣ ਅੱਜ ਬਾਬਾ ਜੀ ਦੀ ਵਰਸੀ ਦੇ ਭੋਗ ਪਾਏ ਗਏ ਨੇ ਇੱਕ ਬਾਅਦ ਵੀ ਦੋ ਪਾਠ ਨਹੀਂ ਚਲੋ ਤੇ ਬਾਬਾ ਜੀ ਦੀ ਬਸ ਕਿਰਪਾ ਮਹਾਰਾਜ ਦੀ ਲੜੀ ਤਾਂ ਚੱਲਦੀ ਹੋ ਰਹੀ ਹੈ ਜੀ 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 ਖਾਲਸਾ ਬਾਬਾ ਜੀ ਫਤਿਹ ਜੀ ਸਾਡੇ ਨਾਲ ਸਾਡੇ ਜਿੰਨੇ ਸਾਡੇ ਇੱਤਨ ਤੋਂ ਵਸਤਾ ਹੈ ਸਾਰਾ ਧੰਨਵਾਦ ਧੰਨਵਾਦ ਸਤਿ ਸ਼੍ਰੀ ਅਕਾਲ ਪ੍ਰੋਗਰਾਮ ਗੁਰਿੰਦਰ ਸਿੰਘ ਜੀ ਤੋਂ ਮੰਨਦੇ ਸਾਡੇ ਖਾਨੀ ਕੌਂਡ ਜਿੰਨੇ ਪਿੰਡਾਂ ਦੇ ਪਿੰਡ ਚੋਂ ਨਿਕਲਦੇ ਆ ਰਹੇ ਸਾਰੋਂ ਤਨਖਾਦ ਸਾਡਾ ਬਹੁਤ ਸੋਹਣਾ ਤਾਸ ਰਿਹਾ ਬਾਬਾ ਹਜ਼ਾਰ ਦੇ ਨੇ ਜਿਹਨੇ ਹੋਰ ਜਾਨੀ ਲਗਾਈ ਜਾਂਦੀ ਹੈ 3 ਸਾਲਾਂ ਤੋਂ ਉਹਦੇ ਤੋਂ ਜਾਨੀ ਭੂਮ ਤਾਂ ਨਾ ਮੰਨੇ ਸਾਰੇ ਅਸੀਂ ਕੌਂਨੀ ਨੇ ਸਾਡੇ ਨਾਲ ਕਰਕੇ ਸਾਰਿਆਂ ਨੂੰ ਬਣਾਉਂਦੇ ਆ ਸਾਡੇ ਵਿੱਚ ਦੋਸਤ ਭੈਣ ਭਰਾ ਬੱਚੇ ਸੇਵਾਦਾਰ ਸਾਰਿਆਂ ਨੂੰ ਗਿਆ स ा ड 니 क